ਅਕਸਰ ਹੀ ਸੁਰਖੀਆਂ ਵਿੱਚ ਰਹਿਣ ਵਾਲੀ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਅੰਦਰ ਦੋ ਗੁੱਟਾਂ ਵਿਚਕਾਰ ਖੂਨੀ ਝੜਪ ਹੋਣ ਦੀ ਜਾਣਕਾਰੀ ਮਿਲੀ ਹੈ। ਇਸ ਝੜਪ ਦੌਰਾਨ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਕੇਂਦਰੀ ਜੇਲ੍ਹ ਪ੍ਰਸ਼ਾਸਨ ਵੱਲੋਂ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਜ਼ਖਮੀ ਨੌਜਵਾਨ ਦੀ ਪਹਿਚਾਣ ਗੁਰਜਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਵਜੋਂ ਹੋਈ ਹੈ। ਜ਼ਖਮੀ ਗੁਰਜਿੰਦਰ ਸਿੰਘ ਮੁਤਾਬਕ ਉਸ ਦੇ ਸਿਰ ਤੇ ਰੋਡ ਨਾਲ ਵਾਰ ਕੀਤਾ ਗਿਆ ਹੈ। ਇਸ ਦੌਰਾਨ ਜਿੱਥੇ ਜੇਲ੍ਹ ਪ੍ਰਸ਼ਾਸਨ ਦੇ ਨਾਲ-ਨਾਲ ਜ਼ਖਮੀ ਨੌਜਵਾਨ ਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਮੀਡੀਆ ਨੂੰ ਕੈਮਰਾ ਨਾ ਚਲਾਉਣ ਦੀ ਵੀ ਗੱਲ ਆਖੀ ਗਈ। ਦੂਸਰੇ ਪਾਸੇ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਮਰੀਜ਼ ਦਾ ਇਲਾਜ ਕਰਕੇ ਉਸ ਨੂੰ ਦੁਬਾਰਾ ਤੋਂ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ।
ਅ, ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਅਰਾਊਂਡ ਸਾਢੇ ਕੁ ਬਾਰਾਂ ਵਜੇ ਇੱਕ ਪੇਸ਼ੈਂਟ ਨੂੰ ਲਿਆਂਦਾ ਸੀ ਅ, ਜੇਲ੍ਹ ਦੇ ਵਿੱਚੋਂ ਤੇ ਉਹਦੀ ਅੱਖ ਦੇ ਨੀਚੇ ਇੰਜਰੀ ਸੀ ਕਾਫੀ, ਸਿਰ 'ਚ ਵੀ ਉਹਦੇ ਸੱਟ ਸੀ, ਜੋ ਕਿ ਆਲਰੇਡੀ ਸੂਚਰਡ ਵੂੰਡ ਸੀ, ਉਹਦੇ ਟਾਂਕੇ ਲੱਗੇ ਹੋਏ ਸੀਗੇ ਤੇ ਉਹਨਾਂ ਨੇ ਜਿਹੜੀ ਅੱਖ ਦੇ ਨੀਚੇ ਵਾਲੀ ਚੋਟ ਹੈ, ਉਹਦੀ ਟਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਉਹਨਾਂ ਨੂੰ ਤੇ ਉਹ ਅਸੀਂ ਉਹਦੀ ਨਾਲ ਦੀ ਨਾਲ ਟਰੀਟਮੈਂਟ ਜਿਹੜੀ ਕਰ ਚੁੱਕੇ ਹੈਗੇ ਆ। ਐਂਡ ਟਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ, ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ। ਤੇ ਹਾਂਜੀ, ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ ਆਏ।
ਇੱਕ ਹੀ ਪੇਸ਼ੈਂਟ ਆਇਆ ਸੀ ਜੀ?
ਕਿੰਨੇ ਕੁ ਟਾਂਕੇ, ਸਟਿਚਸ ਲੱਗੇ ਨੇ ਫਿਰ ਕੋਟ ਵਗੈਰਾ ਦੇ?
ਹਾਂਜੀ, ਉਹਦੇ ਟਾਂਕੇ ਲੱਗੇ ਹੈਗੇ ਆ, ਤਕਰੀਬਨ ਉਹਦੇ ਤਿੰਨ ਚਾਰ ਟਾਂਕੇ ਸਿਰ 'ਚ ਹੈਗੇ ਆ ਤੇ ਤਿੰਨ ਚਾਰ ਹੀ ਉਹਦੀ ਆਈ ਦੇ ਨੀਚੇ ਲੱਗੇ ਹੈਗੇ ਆ।
ਉਹ ਲੱਗਾ ਪਤਾ ਕਿ ਕਿਸ ਕੀ ਜਾਪਦਾ ਕਿ ਕਿਹਨਾਂ ਨਾਲ ਵਾਰ ਹੋਇਆ?
ਉਹ ਕਹਿ ਰਹੇ ਰੋਡ ਮਾਰੀ ਹੈ, ਬਲੰਟ ਕਹਿ ਰਹੇ ਨੇ ਵੈਪਨ ਹੈ
ਜੇਲ੍ਹ
ਹੁਣ ਵਾਪਸ
ਰੋਡ।
ਚੋਂ ਲੈ ਕੇ ਆਏ ਸੀ, ਜੇਲ੍ਹ ਤੋਂ?
ਹੁਣ ਵਾਪਸ ਜੇਲ੍ਹ ਚ ਭੇਜਤਾ ਕਿ ਰੈਫਰ ਕੀਤਾ ਕਿਤੇ?
ਹਾਂਜੀ, ਜੇਲ੍ਹ। ਨਹੀਂ, ਅਸੀਂ ਵਾਪਸ ਜੇਲ੍ਹ 'ਚ ਭੇਜ ਚੁੱਕੇ ਹੈਗੇ ਆ। ਪੇਸ਼ੈਂਟ ਅਦਰਵਾਈਜ਼ ਠੀਕ ਹੈ, ਕੌਨਸ਼ੀਅਸ ਹੈ, ਉਹਨੂੰ ਕੋਈ ਲੋਸ ਆਫ ਕੌਨਸ਼ੀਅਸਨੈਸ ਦੀ ਹਿਸਟਰੀ ਨਹੀਂ ਹੈ, ਕੋਈ ਐਂਟੀ ਬਲੀਡ ਨਹੀਂ ਸੀ, ਪੇਸ਼ੈਂਟ ਅਦਰਵਾਈਜ਼ ਸਟੇਬਲ ਹੈ।
ਨਾਮ ਕਿਆ ਸੀ ਉਹਦਾ?
ਗੁਰਵਿੰਦਰ ਸਿੰਘ।
ਏਜ?
ਥਰਟੀ ਸੈਵਨ ਹੈ I think.
ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮੀਨੂ।
ਅਕਸਰ ਹੀ ਸੁਰਖੀਆਂ ਵਿੱਚ ਰਹਿਣ ਵਾਲੀ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਅੰਦਰ ਦੋ ਗੁੱਟਾਂ ਵਿਚਕਾਰ ਖੂਨੀ ਝੜਪ ਹੋਣ ਦੀ ਜਾਣਕਾਰੀ ਮਿਲੀ ਹੈ। ਇਸ ਝੜਪ ਦੌਰਾਨ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਕੇਂਦਰੀ ਜੇਲ੍ਹ ਪ੍ਰਸ਼ਾਸਨ ਵੱਲੋਂ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਜ਼ਖਮੀ ਨੌਜਵਾਨ ਦੀ ਪਹਿਚਾਣ ਗੁਰਜਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਵਜੋਂ ਹੋਈ ਹੈ। ਜ਼ਖਮੀ ਗੁਰਜਿੰਦਰ ਸਿੰਘ ਮੁਤਾਬਕ ਉਸ ਦੇ ਸਿਰ ਤੇ ਰੋਡ ਨਾਲ ਵਾਰ ਕੀਤਾ ਗਿਆ ਹੈ। ਇਸ ਦੌਰਾਨ ਜਿੱਥੇ ਜੇਲ੍ਹ ਪ੍ਰਸ਼ਾਸਨ ਦੇ ਨਾਲ-ਨਾਲ ਜ਼ਖਮੀ ਨੌਜਵਾਨ ਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਮੀਡੀਆ ਨੂੰ ਕੈਮਰਾ ਨਾ ਚਲਾਉਣ ਦੀ ਵੀ ਗੱਲ ਆਖੀ ਗਈ। ਦੂਸਰੇ ਪਾਸੇ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਮਰੀਜ਼ ਦਾ ਇਲਾਜ ਕਰਕੇ ਉਸ ਨੂੰ ਦੁਬਾਰਾ ਤੋਂ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ।
ਅ, ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਅਰਾਊਂਡ ਸਾਢੇ ਕੁ ਬਾਰਾਂ ਵਜੇ ਇੱਕ ਪੇਸ਼ੈਂਟ ਨੂੰ ਲਿਆਂਦਾ ਸੀ ਅ, ਜੇਲ੍ਹ ਦੇ ਵਿੱਚੋਂ ਤੇ ਉਹਦੀ ਅੱਖ ਦੇ ਨੀਚੇ ਇੰਜਰੀ ਸੀ ਕਾਫੀ, ਸਿਰ 'ਚ ਵੀ ਉਹਦੇ ਸੱਟ ਸੀ, ਜੋ ਕਿ ਆਲਰੇਡੀ ਸੂਚਰਡ ਵੂੰਡ ਸੀ, ਉਹਦੇ ਟਾਂਕੇ ਲੱਗੇ ਹੋਏ ਸੀਗੇ ਤੇ ਉਹਨਾਂ ਨੇ ਜਿਹੜੀ ਅੱਖ ਦੇ ਨੀਚੇ ਵਾਲੀ ਚੋਟ ਹੈ, ਉਹਦੀ ਟਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਉਹਨਾਂ ਨੂੰ ਤੇ ਉਹ ਅਸੀਂ ਉਹਦੀ ਨਾਲ ਦੀ ਨਾਲ ਟਰੀਟਮੈਂਟ ਜਿਹੜੀ ਕਰ ਚੁੱਕੇ ਹੈਗੇ ਆ। ਐਂਡ ਟਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ, ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ।
ਤੇ ਹਾਂਜੀ, ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ।
ਇੱਕ ਹੀ ਪੇਸ਼ੈਂਟ ਆਇਆ ਸੀ ਜੀ?
ਕਿੰਨੇ ਕੁ ਟਾਂਕੇ, ਸਟਿਚਿੰਗ ਲੱਗੇ ਨੇ ਫਿਰ ਕੋਟ ਵਗੈਰਾ ਨੂੰ?
ਹਾਂਜੀ, ਉਹਦੇ ਟਾਂਕੇ ਲੱਗੇ ਹੈਗੇ ਆ, ਤਕਰੀਬਨ ਉਹਦੇ ਤਿੰਨ ਚਾਰ ਟਾਂਕੇ ਸਿਰ 'ਚ ਹੈਗੇ ਆ ਤੇ ਤਿੰਨ ਚਾਰ ਹੀ ਉਹਦੀ ਆਈ ਦੇ ਨੀਚੇ ਲੱਗੇ ਹੈਗੇ ਆ।
ਉਹ ਲੱਗਾ ਪਤਾ ਕੀ ਕਿਸ ਕੀ ਜਾਪਦਾ ਕਿ ਕਿਹਨਾਂ ਨਾਲ ਵਾਰ ਹੋਇਆ?
ਉਹ ਕਹਿ ਰਹੇ ਰੋਡ ਮਾਰੀ ਹੈ, ਬਲੰਟ ਕਹਿ ਰਹੇ ਨੇ ਵੈਪਨ ਹੈ
ਜੇਲ੍ਹ
ਹੁਣ ਵਾਪਸ
ਰੋਡ।
ਚੋਂ ਲੈ ਕੇ ਆਏ ਸੀ ਜੇਲ੍ਹ ਚੋਂ?
ਹੁਣ ਵਾਪਸ ਜੇਲ੍ਹ ਚ ਭੇਜਤਾ ਕਿ ਰੈਫਰ ਕੀਤਾ ਕਿਤੇ?
ਹਾਂਜੀ, ਜੇਲ੍ਹ। ਨਹੀਂ, ਅਸੀਂ ਵਾਪਸ ਜੇਲ੍ਹ 'ਚ ਭੇਜ ਚੁੱਕੇ ਹੈਗੇ ਆ। ਪੇਸ਼ੈਂਟ ਅਦਰਵਾਈਜ਼ ਠੀਕ ਹੈ, ਕੌਨਸ਼ੀਅਸ ਹੈ, ਉਹਨੂੰ ਕੋਈ ਲੋਸ ਆਫ ਕੌਨਸ਼ੀਅਸਨੈਸ the history ਨਹੀਂ ਹੈ, ਕੋਈ ਐਂਟੀ ਬਲੀਡ ਨਹੀਂ ਸੀ, ਪੇਸ਼ੈਂਟ ਅਦਰਵਾਈਜ਼ ਸਟੇਬਲ ਹੈ।
ਨਾਮ ਕਿਆ ਸੀ ਉਹਦਾ?
ਗੁਰਵਿੰਦਰ ਸਿੰਘ।
ਏਜ?
ਥਰਟੀ ਸੈਵਨ ਹੈ I think.
ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮੀਨੂ।